ਤਤ ਵਿਚਾਰ ਜਹੈ ਮਥੁਰਾ, ਜਗ ਤਾਰਨ ਕਉ ਅਵਤਾਰ ਬਨਾਇਓ। ਜਪਿਓ ਜਿਨ ਅਰਜੁਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਪਿਓ ਜਿਨ ਅਰਜੁਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਧੰਨ ਸਤਿਗੁਰੂ ਗਰੀਬ ਨਵਾਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪਵਿੱਤਰ ਅਸਥਾਨ ਗੁਰਦੁਆਰਾ ਸ੍ਰੀ ਬੁਰਜ ਸਾਹਿਬ ਜੀ ਵਿਖੇ ਅੰਮ੍ਰਿਤ ਵੇਲੇ ਤੋਂ ਗੁਰੂ ਕੀ ਬਾਣੀ ਸਰਵਣ ਕਰਦਿਆਂ ਹੋਇਆਂ, ਗੁਰੂ ਦਰ ਦੀ ਸੇਵਾ ਕਰਦਿਆਂ ਹੋਇਆਂ ਹਾਜ਼ਰੀਆਂ ਭਰ ਰਹੇ ਸਭ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਗੁਰੂ ਕੀ ਫਤਿਹ ਬੁਲਾਓ। ਸਭ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਪਿਓ ਜਿਨ ਅਰਜੁਨ ਦੇਵ ਗੁਰੂ, ਜਪਿਓ ਜਿਨ ਅਰਜੁਨ ਦੇਵ ਗੁਰੂ,
ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ,
ਜਪਿਓ ਜਿਨ ਅਰਜੁਨ ਦੇਵ ਗੁਰੂ, ਜਪਿਓ ਜਿਨ ਅਰਜੁਨ ਦੇਵ ਗੁਰੂ,
ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ।
ਫਿਰ ਸੰਕਟ ਜੋਨ ਗਰਭ ਨਾ ਆਇਓ, ਜਪਿਓ ਜਿਨ ਅਰਜੁਨ ਦੇਵ ਗੁਰੂ, ਜਪਿਓ ਜਿਨ ਅਰਜੁਨ ਦੇਵ ਗੁਰੂ।
ਫਿਰ ਸੰਕਟ ਜੋਨ ਗਰਭ ਨਾ ਆਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ।
ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਧੰਨ ਸ੍ਰੀ ਗੁਰੂ ਅਰਜਨ ਦੇਵ ਜੀ,
ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਧੰਨ ਸ੍ਰੀ ਗੁਰੂ ਅਰਜਨ ਦੇਵ ਜੀ,
ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਧੰਨ ਸ੍ਰੀ ਗੁਰੂ ਅਰਜਨ ਦੇਵ ਜੀ,
ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਧੰਨ ਸ੍ਰੀ ਗੁਰੂ ਅਰਜਨ ਦੇਵ ਜੀ।
ਇਸ ਕਰਕੇ ਧੰਨ ਧੰਨ ਕਹਿ ਰਹੇ ਹਾਂ, ਜਿਨ੍ਹਾਂ ਭੱਟਾਂ ਨੇ ਗੁਰੂ ਅਰਜਨ ਦੇਵ ਜੀ ਦੀ ਸਿਫਤ ਵਿੱਚ ਇਸ ਸਵਈਏ ਲਿਖੇ, ਉਹਨਾਂ ਨੇ ਇੱਕ ਪੰਕਤੀ ਦੋ ਇੱਕ ਲਿਖਿਆ ਹੋਇਆ ਵਿੱਚ ਦੋਹਰਾ, ਉਹ ਕਹਿੰਦੇ ਨੇ ਅਬ ਨਾਹਿ ਅਵਰ ਸਰ ਕਾਮ ਬਾਰੰਤਰ ਪੂੜੀ ਪੜੀ, ਉਹ ਕਹਿੰਦੇ ਆ, ਦੁਨੀਆ ਦੇ ਲੋਕੋ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਘਰ ਆਏ ਆ ਤੇ ਇੱਥੇ ਸਾਡੀ ਝੋਲੀ ਨੱਕਾ ਨੱਕ ਪੂਰੀ ਭਰ ਗਈ ਆ। ਜੋ ਕੁਝ ਸਾਨੂੰ ਚਾਹੀਦਾ ਸੀ ਨਾ, ਉਹਦੇ ਤੋਂ ਕਈ ਗੁਣਾ ਵੱਧ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਦੇਤਾ ਤੇ ਹੁਣ ਹੋਰ ਕਿਸੇ ਦੇ ਬੂਹੇ ਵੱਲ ਵੇਖਣ ਨੂੰ ਜੀ ਨਹੀਂ ਕਰਦਾ।
ਬੋਲੇ ਸੋ ਨਿਹਾਲ।
ਉਹ ਕਹਿੰਦੇ ਅਬ ਨਾ ਹੈ ਅਵਰ ਸਰ ਕਾਮ, ਬਾਕੀਆਂ ਦੇ ਨਾਲ ਹੁਣ ਕੋਈ ਕੰਮ ਨਹੀਂ ਰਿਹਾ। ਕਿਸੇ ਦੇ ਅੱਗੇ ਹੱਥ ਜੋੜਨ ਨੂੰ ਜੀ ਨਹੀਂ ਕਰਦਾ, ਕਿਸੇ ਦੇ ਅੱਗੇ ਝੋਲੀ ਅੱਡਣ ਨੂੰ ਜੀ ਨਹੀਂ ਕਰਦਾ, ਕਿਉਂਕਿ ਗੁਰੂ ਅਰਜਨ ਦੇਵ ਜੀ ਦੇ ਘਰ ਆਏ ਆ ਤੇ ਉਹਨੇ ਝੋਲੀ ਭਰ ਦਿੱਤੀ ਆ। ਫਿਰ ਉਹਨਾਂ ਨੇ ਆ ਸਵਈਆ ਲਿਖਿਆ ਸੀ ਭਈ ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ,
ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ।
ਫਿਰ ਸੰਕਟ ਜੋਨ ਗਰਭ ਨਾ ਆਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ।
ਫਿਰ ਸੰਕਟ ਜੋਨ ਗਰਭ ਨਾ ਆਇਓ, ਜਪਿਓ ਜਿਨ ਅਰਜਨ ਦੇਵ ਗੁਰੂ, ਜਪਿਓ ਜਿਨ ਅਰਜਨ ਦੇਵ ਗੁਰੂ।
ਧੰਨ ਸ੍ਰੀ ਗੁਰੂ ਅਰਜਨ ਦੇਵ ਜੀ, ਐਸੇ ਦੀਨ ਦਿਆਲ, ਐਸੇ ਕਿਰਪਾਲੂ ਸਤਿਗੁਰੂ, ਸਾਰਿਆਂ ਦੀ ਝੋਲੀ ਭਰਨ ਵਾਲੇ ਤੇ ਨਾਮ ਜਪਣ ਵਾਲਿਆਂ ਦੀ ਉਪਮਾ ਕਰਾਉਂਦੇ ਨੇ। ਕਿਵੇਂ ਆਪਣੇ ਮਹਿਲਾਂ ਨੂੰ ਆਖਿਆ, ਗੰਗਾ ਬ੍ਰਹਮ ਗਿਆਨੀ ਦੇ ਕੋਲੋਂ ਅਰਦਾਸ ਕਰਾ ਕੇ ਆਓ, ਪੁੱਤਰਾਂ ਦੀ ਘਾਟ ਨਹੀਂ ਕੋਈ ਵੀ ਉੱਥੇ। ਫਿਰ ਮਾਤਾ ਜੀ ਅਰਦਾਸ ਕਰਾ ਕੇ ਆਏ, ਜਿੱਥੋਂ ਅਸੀਂ ਕੱਲ ਵਿਚਾਰ ਨੂੰ ਸੰਕੋਚਿਆ ਸੀ, ਕਿਉਂਕਿ ਲੜੀ ਚੱਲ ਰਹੀ ਆ ਸੁਖਮਨੀ ਸਾਹਿਬ ਜੀ ਦੇ ਪਾਠਾਂ ਦੀ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਦੇ ਸਬੰਧ ਅੰਦਰ ਬੇਅੰਤ ਸੰਗਤਾਂ ਰੋਜ਼ ਹਾਜ਼ਰੀਆਂ ਭਰਦੀਆਂ। ਗੁਰੂ ਕੇ ਇਤਿਹਾਸ ਦੀ ਕਥਾ ਆਰੰਭ ਹੋਈ ਹੈ। ਕਥਾ ਕੱਲ ਇੱਥੋਂ ਤੱਕ ਪਹੁੰਚੀ ਸੀ ਕਿ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਜਦੋਂ ਮੁੱਕੀ ਮਾਰ ਕੇ ਗੰਢਾ ਭੰਨਿਆ ਤੇ ਫਿਰ ਖੁਸ਼ ਹੋ ਕੇ ਉਹਨਾਂ ਨੇ ਵਰ ਦਿੱਤਾ, ਮਾਤਾ ਤੁਮਰੇ ਗ੍ਰਹਿ ਪ੍ਰਗਟੇ ਗੋ ਜੋਧਾ, ਜਾਂ ਕੋ ਬਲ ਨ ਕਬਹੂ ਸੋਧਾ। ਤੇਰੇ ਘਰ ਏਡਾ ਬਲਵਾਨ ਪੁੱਤ ਪੈਦਾ ਹੋਊਗਾ ਜਿਹਦਾ ਬਲ ਕਿਸੇ ਕੋਲੋਂ ਜੋਖਿਆ ਨਹੀਂ ਜਾਏਗਾ। ਜੋਖਣ ਦਾ ਮਤਲਬ ਹੁੰਦਾ ਵੀ ਤੋਲ ਕੇ ਪਤਾ ਕਰ ਲੈਣਾ ਵੀ ਇਹ ਕਿੱਡਾ ਕੁ ਭਾਰਾ ਵਾ। ਤੇ ਸਤਿਗੁਰ ਦਾ ਬਲ ਨਹੀਂ ਤੋਲ ਕੇ ਦੱਸਿਆ ਜਾ ਸਕਦਾ। ਗੁਰੂ ਗ੍ਰੰਥ ਸਾਹਿਬ ਜੀ ਵੀ ਕਹਿੰਦੇ ਨੇ ਕਿ ਠਾਕੁਰ ਮੇਰਾ ਭਾਰਾ, ਭਾਰਾ ਦਾ ਮਤਲਬ ਕਿ ਬੇਅੰਤ ਬਰਕਤਾਂ ਸ਼ਕਤੀਆਂ ਦਾ ਮਾਲਕ। ਫਿਰ ਉਹ ਵਰ ਲੈ ਕੇ ਘਰ ਆਏ।
ਇੱਧਰ ਖੁਸ਼ੀਆਂ ਛਾ ਗਈਆਂ ਨੇ ਤੇ ਸੰਗਤ ਵਿੱਚ ਗੱਲ ਚਲੀ ਗਈ ਹੌਲੀ ਹੌਲੀ ਕਿ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਅਰਦਾਸ ਕਰਤੀ ਆ ਤੇ ਹੁਣ ਮਾਤਾ ਗੰਗਾ ਦੀ ਕੁੱਖ ਨੂੰ ਭਾਗ ਲੱਗਣਗੇ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਿਆਹ ਨੂੰ ਬੜੇ ਸਾਲ ਹੋ ਗਏ ਸੀ ਤੇ ਹੁਣ ਮਹਾਰਾਜ ਦੇ ਘਰ ਕੋਈ ਸਾਹਿਬਜ਼ਾਦਾ ਆਵੇਗਾ, ਤੇ ਉਹਨਾਂ ਨੇ ਆਖਿਆ ਆਵੇਗਾ ਵੀ ਬੜਾ ਤਗੜਾ ਸੂਰਮਾ, ਤੇ ਉਹਨਾਂ ਦਾ ਬੋਲ ਕਦੀ ਖਾਲੀ ਨਹੀਂ ਜਾ ਸਕਦਾ। ਹੁਣ ਕੀ ਹੋਇਆ, ਜਦੋਂ ਸੰਗਤ ਵਿੱਚ ਗੱਲ ਗਈ ਤੇ ਸੰਗਤ ਵਿੱਚ ਰਲੇ ਮਿਲੇ ਲੋਕ ਹੁੰਦੇ ਨੇ, ਉਹ ਗੱਲ ਉਹ ਲੋਕਾਂ ਨੇ ਪਹੁੰਚਾ ਦਿੱਤੀ ਪ੍ਰਿਥੀ ਚੰਦ ਦੇ ਘਰ। ਤੇ ਪ੍ਰਿਥੀ ਚੰਦ ਦੀ ਘਰ ਵਾਲੀ ਨੂੰ ਕਿਸੇ ਬੀਬੀ ਨੇ ਦੱਸਤਾ ਵੀ ਤੁਸੀਂ ਕਹਿੰਦੇ ਉਹਨਾਂ ਦੇ ਘਰ ਪੁੱਤ ਨਹੀਂ ਹੋਣਾ, ਉਹਨੂੰ ਤੇ ਬ੍ਰਹਮ ਗਿਆਨੀ ਨੇ ਵਰ ਦੇ ਦਿੱਤਾ ਤੇ ਉਧਰ ਤੇ ਹੁਣ ਪੁੱਤ ਹੋਵੇਗਾ। ਤੇ ਕਰਮੋਂ ਨੇ ਫੇਰ ਚੁੰਨੀ ਸਿਰ ਤੇ ਬੰਨ੍ਹ ਲਈ, ਕਿਉਂਕਿ ਉਹ ਜਿਹੜੀ ਈਰਖਾ ਹੁੰਦੀ ਆ ਨਾ, ਸਭ ਤੋਂ ਵੱਡਾ ਰੋਗ ਇਹੋ ਹੀ ਆ। ਕਿਸੇ ਦੇ ਸੁੱਖ ਵੱਲ ਵੇਖ ਕੇ ਸੜਨਾ, ਚੰਗੇ ਭਲੇ ਲੋਕੀ ਬਿਮਾਰ ਪੈ ਜਾਂਦੇ ਆ। ਫਿਰ ਉਹ ਬਿਮਾਰ ਪੈ ਗਈ ਮੰਜੀ ਤੇ, ਤੇ ਪ੍ਰਿਥੀ ਚੰਦ ਆਇਆ ਬਾਹਰੋਂ ਵੀ ਕੀ ਗੱਲ ਹੋਈ ਆ? ਉਹ ਆਂਦੀ ਗੱਲ ਕਾਹਦੀ ਹੋਣੀ ਆ, ਤੁਸੀਂ ਕਹਿੰਦੇ ਸੀ ਵੀ ਇਹਨਾਂ ਦੇ ਘਰ ਕੋਈ ਔਲਾਦ ਨਹੀਂ ਹੋਣੀ, ਤੇ ਉਹਨਾਂ ਨੂੰ ਤੇ ਬਾਬੇ ਬੁੱਢੇ ਸਾਹਿਬ ਨੇ ਵਰ ਦੇ ਦਿੱਤਾ ਵਾ। ਤੇ ਪ੍ਰਿਥੀ ਚੰਦ ਫੇਰ ਉਸੇ ਵੇਲੇ ਕਹਿੰਦਾ, ਕਿਹੜਾ ਬਾਬਾ ਬੁੱਢਾ, ਬਾਬੇ ਬੁੱਢੇ ਨੂੰ ਤੇ ਮੈਂ ਆਪ ਸਰਾਫ ਦਿੱਤਾ ਹੋਇਆ ਵਾ। ਮੈਂ ਗੁਰੂ ਅਰਜਨ ਗੁਰੂ ਰਾਮਦਾਸ ਦਾ ਵੱਡਾ ਪੁੱਤ, ਉਹ ਸਾਡੇ ਘਰ ਦੀ ਟੋਕਰੀ ਢੋਣ ਵਾਲਾ, ਸਾਡੇ ਡੰਗਰਾਂ ਨੂੰ ਪੱਠੇ ਪਾਉਣ ਵਾਲਾ, ਉਹਦੀਆਂ ਅਰਦਾਸਾਂ ਨਾਲ ਕਿੱਥੋਂ ਪੁੱਤ ਹੋਣ ਲੱਗੇ ਆ? ਬਾਬਾ ਬੁੱਢੇ ਨੂੰ ਤਾਂ ਮੈਂ ਖੁਦ ਵਰ ਸਰਾਫ ਦਿੱਤਾ ਹੋਇਆ। ਇਹ ਗੱਲਾਂ ਭਾਉਂਦੀਆਂ ਭਾਉਂਦੀਆਂ ਫੇਰ ਮਹਾਰਾਜ ਦੇ ਘਰ ਆ ਗਈਆਂ, ਕਿਉਂਕਿ ਜਦੋਂ ਗੱਲ ਕਿਸੇ ਨੂੰ ਕਰ ਤੇ ਦਈਏ ਤੇ ਗੱਲ ਨਹੀਂ ਮੁੜ ਕੇ ਖਲੋਂਦੀ, ਗੱਲ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ। ਉਹ ਗੱਲ ਭਾਉਂਦੀ ਭਾਉਂਦੀ ਫੇਰ ਆ ਗਈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਹੱਸ ਕੇ ਕਹਿੰਦੇ ਨੇ, ਉਹ ਨਾ ਦੋਵੇਂ ਜਾਣੇ ਮੂਰਖ ਨੇ ਤੇ ਆਪੋ ਚੋਂ ਦੀ ਇੱਕ ਦੂਜੇ ਦੇ ਦਿਲ ਨੂੰ ਤਸੱਲੀ ਦਿੰਦੇ ਫਿਰਦੇ ਆ ਵੀ ਇਹਨਾਂ ਦੇ ਘਰ ਔਲਾਦ ਨਹੀਂ ਹੋਣੀ। ਤੇ ਮਹਾਰਾਜ ਕਹਿੰਦੇ ਨੇ ਮੂਰਖਾਂ ਦੀਆਂ ਗੱਲਾਂ ਦੇ ਨਾਲ ਮੂਰਖ ਹੀ ਸਹਿਮਤ ਹੋ ਸਕਦੇ ਨੇ, ਗੁਰਮੁਖ ਨਹੀਂ ਸਹਿਮਤ ਹੋ ਸਕਦੇ। ਬਾਬਾ ਬੁੱਢਾ ਸਾਹਿਬ ਜੀ ਨੂੰ ਸਰਾਫ ਦੇਣ ਵਾਲਾ ਕੌਣ ਜੰਮਿਆ? ਮਹਾਰਾਜ ਕਹਿੰਦੇ ਨੇ। ਉੱਥੇ ਫਿਰ ਗੁਰੂ ਸਾਹਿਬ ਜੀ ਸ਼ਬਦ ਉਚਾਰਨ ਕਰਦੇ। ਮਹਾਰਾਜ ਕਹਿੰਦੇ ਨੇ ਕਿ ਮੂਰਖ ਹੋਵੇ ਸੋ ਸੁਣੇ ਮੂਰਖ ਕਾ ਕਹਿਣਾ। ਜਿਹੜੇ ਮੂਰਖ ਗੱਲਾਂ ਕਰਦੇ ਆ ਨਾ, ਮੂਰਖਾਂ ਦੀਆਂ ਗੱਲਾਂ ਭਲੇ ਮਾਨਸ ਬੰਦੇ ਕਦੀ ਨਹੀਂ ਸੁਣਦੇ, ਲਾਗੋਂ ਉੱਠ ਕੇ ਚਲੇ ਜਾਂਦੇ ਆ। ਤੇ ਉਹਨਾਂ ਹੀ ਵਰਗੇ ਕੋਈ ਮੂਰਖ ਹੋਣ ਤੇ ਉਹਨਾਂ ਦੀ ਹਾਂ 'ਚ ਹਾਂ ਮਿਲਾਉਣਗੇ। ਮੂਰਖ ਹੋਵੇ ਸੋ ਸੁਣੇ ਮੂਰਖ ਕਾ ਕਹਿਣਾ। ਤੇ ਮਹਾਰਾਜ ਕਹਿੰਦੇ ਨੇ ਮੂਰਖ ਕੇ ਕਿਆ ਲੱਛਣ ਹੈ, ਕਿਆ ਮੂਰਖ ਕਾ ਕਰਨਾ। ਆਓ ਤੁਹਾਨੂੰ ਦੱਸੀਏ ਵੀ ਮੂਰਖਾਂ ਦੇ ਲੱਛਣ ਕੀ ਹੁੰਦੇ ਨੇ, ਮੂਰਖ ਕਿੱਦਾਂ ਦੇ ਬੰਦੇ ਹੁੰਦੇ ਆ, ਉਹ ਕੀ ਕਰਦੇ ਆ, ਕੀ ਉਹਨਾਂ ਦੀਆਂ ਕਰਤੂਤਾਂ ਹੁੰਦੀਆਂ। ਮਹਾਰਾਜ ਕਹਿੰਦੇ ਨੇ ਮੂਰਖ ਕੇ ਕਿਆ ਲੱਛਣ ਹੈ, ਕਿਆ ਮੂਰਖ ਕਾ ਕਹਿਣਾ, ਮੂਰਖ ਓਏ ਜੋ ਮੁਗਧ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਮੂਰਖ ਉਹ ਜਿਹੜਾ ਪੈਸੇ ਪਿੱਛੇ ਲੁੱਟਿਆ ਪੁੱਟਿਆ ਗਿਆ ਤੇ ਮਨ ਵਿੱਚ ਇੰਨਾ ਜ਼ਿਆਦਾ ਉਹਦੇ ਹੰਕਾਰ ਵਾ ਕਿ ਉਹਨੂੰ ਪੈਸੇ ਤੋਂ ਬਿਨਾਂ ਕੱਖ ਨਹੀਂ ਸੁੱਝਦਾ, ਨਾ ਕਿਸੇ ਬੰਦਗੀ ਵਾਲੇ ਦਾ ਸਤਿਕਾਰ ਕਰਦਾ ਤੇ ਨਾ ਕਿਸੇ ਗੁਰੂ ਪੀਰ ਦੇ ਕੋਲੋਂ ਡਰਦਾ।
ਤੇ ਜਿਹੜਾ ਕਿਸੇ ਬੰਦਗੀ ਵਾਲੇ ਦਾ ਅਦਬ ਨਹੀਂ ਕਰਦਾ ਤੇ ਗੁਰੂ ਪੀਰ ਦੀ ਪਰਵਾਹ ਨਹੀਂ ਕਰਦਾ, ਉਹਦੇ ਬਾਰੇ ਤੇ ਸਗੋਂ ਬਾਣੀ ਵਿੱਚ ਲਿਖਿਆ ਹੋਇਆ ਵੀ ਐਸੇ ਲੋਗਨ ਸਿਉ ਕਿਆ ਕਹੀਐ, ਜੋ ਪ੍ਰਭ ਕੀਏ ਭਗਤ ਤੇ ਬਾਹੰਜ, ਤਿਨ ਤੇ ਸਦਾ ਡਰਾਨੇ ਰਹੀਏ। ਮਾਰੇ ਕਹਿੰਦੇ ਨੇ ਅਸੀਂ ਪਿਰਥੀ ਚੰਦ ਦੇ ਅੱਗੇ ਬੋਲਦੇ ਕਿਉਂ ਨਹੀਂ? ਇਸ ਕਰਕੇ ਨਹੀਂ ਬੋਲਦੇ ਵੀ ਗੁਰੂ ਕੀ ਬਾਣੀ ਕਹਿੰਦੀ ਆ, ਉਂਝ ਤੇ ਦੁਨੀਆ ਤੇ ਤੁਹਾਨੂੰ ਕਿਸੇ ਕੋਲੋਂ ਡਰਨ ਦੀ ਲੋੜ ਨਹੀਂ, ਬਸ ਇੱਕ ਹਸਤੀ ਦੁਨੀਆ ਤੇ ਇਦਾਂ ਦੀ ਆ, ਮਹਾਰਾਜ ਕਹਿੰਦੇ ਨੇ ਉਹਦੇ ਕੋਲ ਅਸੀਂ ਵੀ ਡਰਦੇ ਆ ਤੇ ਤੁਸੀਂ ਵੀ ਡਰ ਕੇ ਰਹੋ। ਉਹ ਕੌਣ ਨੇ? ਉਹ ਐਸੇ ਲੋਕ ਜਿਹੜੇ ਕਦੀ ਸੰਗਤ ਵਿੱਚ ਨਹੀਂ ਆਏ, ਜਿਨ੍ਹਾਂ ਕਦੀ ਗੁਰੂ ਕਾ ਦਰਸ਼ਨ ਨਹੀਂ ਕੀਤਾ ਤੇ ਜਿਨ੍ਹਾਂ ਨੇ ਕਦੀ ਸਵੇਰੇ ਉੱਠ ਕੇ ਆਪਣੇ ਮੂੰਹ ਤੋਂ ਨਹੀਂ ਆਖਿਆ ਸਤਨਾਮ ਸ੍ਰੀ ਵਾਹਿਗੁਰੂ, ਜਿਨ੍ਹਾਂ ਕਦੀ ਨਾਮ ਨਾ ਜਪਿਆ ਤੇ ਨਾ ਕੰਨਾਂ ਨਾਲ ਸੁਣਿਆ। ਮਹਾਰਾਜ ਕਹਿੰਦੇ ਇਹੋ ਜਿਹੇ ਲੋਕਾਂ ਕੋਲ ਡਰਦੇ ਰਹੋ, ਕਿਉਂਕਿ ਰੱਬ ਨੇ ਇਹਨਾਂ ਨੂੰ ਵੱਡੀ ਸਜ਼ਾ ਦਿੱਤੀ ਹੋਈ ਆ, ਇਹ ਨਾਮ ਤੋਂ ਵਾਂਝੇ ਰੱਖੇ ਹੋਏ। ਐਸੇ ਲੋਗਨ ਸਿਉ ਕਿਆ ਕਹੀਐ, ਕੀ ਕਹੀਏ ਇਹਨਾਂ ਨੂੰ, ਜੋ ਪ੍ਰਭ ਕੀਏ ਭਗਤ ਤੇ ਬਾਹੰਜ, ਤਿਨ ਤੇ ਸਦਾ ਡਰਾਨੇ ਰਹੀਏ। ਇਹਨਾਂ ਕੋਲੋਂ ਡਰਦੇ ਰਹੋ। ਪਰ ਉਂਝ ਮਹਾਰਾਜ ਕਹਿੰਦੇ ਨੇ ਇਹਨਾਂ ਦੇ ਲੱਛਣ ਇਹ ਜੇ ਕਿ ਪੈਸੇ ਹੈਗੇ ਨੇ, ਹੰਕਾਰੇ ਫਿਰਦੇ ਨੇ, ਗੱਲ ਕੋਈ ਚੱਜ ਦੀ ਨਹੀਂ ਆਉਂਦੀ ਤੇ ਇਹਦਾ ਰਿਜ਼ਲਟ ਕੀ ਨਿਕਲੇਗਾ? ਮਹਾਰਾਜ ਕਹਿੰਦੇ ਨੇ ਮੂਰਖ ਓਏ ਜੇ ਮੁਗਧ ਹੈ ਮਾਇਆ ਅਹੰਕਾਰੇ, ਏਤ ਕਮਾਣੇ ਸਦਾ ਦੁੱਖ, ਦੁੱਖ ਹੀ ਮਾਹੇ ਮਰਨਾ। ਮਹਾਰਾਜ ਕਹਿੰਦੇ ਨੇ ਜੇ ਇਦਾਂ ਦੀਆਂ ਗੱਲਾਂ ਕਰਨਗੇ ਨਾ, ਇਦਾਂ ਦਾ ਸੋਚਣਗੇ, ਇਹਨਾਂ ਦੀ ਜ਼ਿੰਦਗੀ ਵਿੱਚੋਂ ਕਦੀ ਦੁੱਖ ਨਹੀਂ ਮੁੱਕ ਸਕਦਾ ਤੇ ਦੁੱਖ ਦੇ ਵਿੱਚ ਹੀ ਰੋਂਦੇ ਧੋਂਦੇ ਇਸ ਦੁਨੀਆ ਤੋਂ ਚਲੇ ਜਾਣਗੇ, ਸੁੱਖ ਇਹਨਾਂ ਦੀ ਝੋਲੀ 'ਚ ਕਦੀ ਨਹੀਂ ਪਏਗਾ। ਮਹਾਰਾਜ ਕਹਿੰਦੇ ਨੇ ਗੰਗਾ ਬਿਲਕੁਲ ਫਿਕਰ ਨਾ ਕਰ। ਹੁਣ ਮਾਤਾ ਗੰਗਾ ਜੀ ਨੇ ਦੂਜੀ ਗੱਲ ਕੀਤੀ, ਮਹਾਰਾਜ ਜੀ ਬ੍ਰਹਮ ਗਿਆਨੀ ਨੇ ਦੋ ਬਚਨ ਕੀਤੇ ਨੇ। ਜਦੋਂ ਅਸੀਂ ਪਹਿਲੋਂ ਗਏ ਸਾਂ ਤੇ ਉਹਨਾਂ ਦੀ ਰਸਨਾ ਤੋਂ ਨਿਕਲ ਗਿਆ ਵੀ ਗੁਰੂ ਕਿਆਂ ਨੂੰ ਕਿੱਧਰੋਂ ਭਾਜੜਾਂ ਪਈਆਂ, ਪਰ ਬਾਅਦ ਵਿੱਚ ਪ੍ਰਸੰਨ ਹੋ ਗਏ। ਦੂਜੇ ਦਿਨ ਜਿੱਦਣ ਗਏ ਆ ਉਦਣ ਤੇ ਉਹਨਾਂ ਨੇ ਬੜੇ ਖੁਸ਼ ਹੋ ਕੇ ਵਰ ਦਿੱਤਾ, ਉਹ ਉਹਨਾਂ ਨੇ ਬੜਾ ਅਦਬ ਕੀਤਾ ਤੇ ਖੁਸ਼ ਹੋ ਕੇ ਜਦੋਂ ਵਰ ਦੇਤਾ ਤੇ ਜਿਹੜਾ ਪਹਿਲਾ ਬਚਨ ਆ ਉਹ ਹੁਣ ਤੇ ਨਹੀਂ ਪੂਰਾ ਹੋਏਗਾ, ਉਹ ਉਹ ਤੇ ਕੱਟਿਆ ਗਿਆ। ਮਹਾਰਾਜ ਹੱਸ ਕੇ ਕਹਿੰਦੇ ਨਹੀਂ ਗੰਗਾ, ਕੱਟਿਆ ਕੁਝ ਵੀ ਨਹੀਂ ਜਾਂਦਾ, ਮਹਾਂਪੁਰਖਾਂ ਦੀ ਰਸਨਾ ਤੋਂ ਜਿਹੜਾ ਬੋਲ ਨਿਕਲ ਜਾਏ ਉਹ ਪੂਰਾ ਜ਼ਰੂਰ ਹੁੰਦਾ, ਕਿਉਂਕਿ ਸਾਧੂ ਦੇ ਰਸਨਾ ਦਾ ਬੋਲ ਕਦੀ ਵੀ ਨਹੀਂ ਟਲਦਾ। ਫਿਰ ਸ਼ਬਦ ਉਚਾਰਦੇ ਆ ਸ੍ਰੀ ਗੁਰੂ ਅਰਜਨ ਦੇਵ ਜੀ। ਮਹਾਰਾਜ ਕਹਿੰਦੇ ਸੁਣੋ ਮਾਈ, ਸਤ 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 ਹਰ, ਤਿੰਨ ਵਾਰੀ ਆਖਿਆ। ਹਰ ਦਾ ਮਤਲਬ ਅਕਾਲ ਪੁਰਖ। ਉਹ ਜਿਹੜਾ ਅਕਾਲ ਪੁਰਖ ਆ ਨਾ, ਉਹ ਸਦਾ ਹੀ ਰਵੇਗਾ, ਸਦਾ ਹੀ ਰਵੇਗਾ, ਸਦਾ ਹੀ ਰਵੇਗਾ, ਉਹਦੇ ਬੋਲ ਪੂਰੇ ਹੋਣਗੇ। ਮਾਈ ਸਤ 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 ਹਰ, ਅੱਗੋਂ ਮਹਾਰਾਜ ਕਹਿੰਦੇ ਨੇ ਸਤ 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 ਸਾਦਾ। ਮਹਾਰਾਜ ਕਹਿੰਦੇ ਨੇ ਇੱਕ ਤੇ ਅਕਾਲ ਪੁਰਖ ਸਦਾ ਰਵੇਗਾ, ਉਹਦੀ ਤਾਕਤ ਸਦਾ ਰਵੇਗੀ, ਤੇ ਇੱਕ ਅਕਾਲ ਪੁਰਖ ਦਾ ਜਿਹੜਾ ਨਾਮ ਜਪਣ ਵਾਲੇ ਨੇ ਨਾ, ਉਹਨਾਂ ਦੇ ਵੀ ਬੋਲ ਸਦਾ ਪੂਰੇ ਹੁੰਦੇ ਰਹਿਣਗੇ, ਉਹਨਾਂ ਨੂੰ ਕੋਈ ਟਾਲ ਨਹੀਂ ਸਕਦਾ।
ਮਹਾਰਾਜ ਕਹਿੰਦੇ ਨੇ ਗੰਗਾ ਮੈਂ ਆਪਣੇ ਕੋਲੋਂ ਨਹੀਂਓ ਕਹਿ ਰਿਹਾ, ਬਚਨ ਗੁਰੂ ਜੋ ਪੂਰੇ ਕਹਿਓ ਮੈਂ ਛੀਕ ਗਾਂਠੜੀ ਬਾਧਾ। ਮਹਾਰਾਜ ਕਹਿੰਦੇ ਨੇ ਜਿਹੜੇ ਸਾਡੇ ਵੱਡਿਆਂ ਨੇ ਬਚਨ ਬੋਲੇ ਨੇ ਨਾ ਮੇਰੇ ਹੁੰਦਿਆਂ, ਗੁਰੂ ਰਾਮਦਾਸ ਜੀ ਨੇ, ਮੇਰੇ ਨਾਨਾ ਸ੍ਰੀ ਗੁਰੂ ਅਮਰਦਾਸ ਜੀ ਨੇ, ਉਹ ਮੈਂ ਉਦੋਂ ਦੇ ਘੁੱਟ ਕੇ ਪੱਲੇ ਬੰਨ੍ਹ ਕੇ ਰੱਖੇ ਹੋਏ ਆ ਵੀ ਹੋਰ ਕਿਸੇ ਦੀ ਗੱਲ ਪੂਰੀ ਹੋਵੇ ਭਾਵੇਂ ਨਾ ਹੋਵੇ, ਤੇ ਨਾਮ ਜਪਣ ਵਾਲਿਆਂ ਦੇ ਮੂੰਹ ਚੋਂ ਜੋ ਨਿਕਲ ਗਿਆ ਉਹਨੂੰ ਕੋਈ ਟਾਲ ਨਹੀਂ ਸਕਦਾ।
ਸਤਿ ਸ੍ਰੀ ਅਕਾਲ।
ਹੋਰ ਜਿਹੜੀ ਮਰਜ਼ੀ ਚੀਜ਼ ਮਿਟ ਜੇ। ਮਹਾਰਾਜ ਕਹਿੰਦੇ ਨੇ ਨਿਸਬਾਸਰ ਨਖੀਅਤਰ ਬਿਨਾਦਾ ਰਵ ਸਸੀਅਰ ਬਿਨਾਸੀ। ਗਰੀਬ ਨਵਾਜ਼ ਜੀ ਕਹਿੰਦੇ ਨੇ ਦਿਨ ਰਾਤ ਖਤਮ ਹੋ ਸਕਦੇ ਆ, ਚੰਦ ਤੇ ਸੂਰਜ ਇਹ ਆਕਾਸ਼ 'ਚ ਇਹ ਸਭ ਚੀਜ਼ਾਂ ਖਤਮ ਹੋ ਸਕਦੀਆਂ ਨੇ। ਗਿਰ ਬਸਦਾ ਜਲ ਪਵਨ ਜਾਏਗੋ ਇੱਕ ਸਾਧ ਬਚਨ ਅਟਲਾਦਾ। ਮਹਾਰਾਜ ਕਹਿੰਦੇ ਨੇ ਪਹਾੜ ਏਡੇ ਏਡੇ ਮਜ਼ਬੂਤ, ਸਮਾਂ ਆਏਗਾ ਪਹਾੜ ਖਤਮ ਹੋ ਜਾਣਗੇ, ਇਦਾਂ ਨਹੀਂ ਰਹਿਣਗੇ। ਜਿਹੜੀ ਧਰਤੀ ਨੇ ਪਹਾੜ ਚੁੱਕੇ ਹੋਏ ਨੇ, ਸਮਾਂ ਆਏਗਾ ਤੇ ਧਰਤੀ ਵੀ ਨਹੀਂ ਰਹੇਗੀ, ਹਵਾ ਵੀ ਨਹੀਂ ਰਹੇਗਾ, ਪਾਣੀ ਵੀ ਨਹੀਂ ਰਹੇਗਾ, ਤਾਰੇ ਵੀ ਨਹੀਂ ਰਹਿਣਗੇ, ਕੁਝ ਵੀ ਨਾ ਰਵੇ। ਤੇ ਮਹਾਰਾਜ ਕਹਿੰਦੇ ਨੇ ਇੱਕ ਚੀਜ਼ ਜ਼ਰੂਰ ਰਹੇਗੀ, ਉਹ ਕਿਹੜੀ? ਭਈ ਨਾਮ ਰਹਿਓ ਸਾਧੂ ਰਹਿਓ, ਨਾਮ ਰਹਿਓ ਸਾਧੂ ਰਹਿਓ,
ਨਾਮ ਰਹਿਓ ਸਾਧੂ ਰਹਿਓ, ਰਾਮ ਰਹਿਓ ਸਾਧੂ ਰਹਿਓ।
ਰਹਿਓ ਗੁਰ ਗੋਬਿੰਦ, ਰਹਿਓ ਗੁਰ ਗੋਬਿੰਦ,
ਰਹਿਓ ਗੁਰ ਗੋਬਿੰਦ, ਰਹਿਓ ਗੁਰ ਗੋਬਿੰਦ।
ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਕਿਸੇ ਨੇ ਗੁਰਮੰਤਰ ਦੀ ਕਮਾਈ ਕੀਤੀ ਹੋਵੇ, ਗੁਰਮੰਤਰ ਦੀ ਤਾਕਤ ਇੰਨੀ ਜ਼ਿਆਦਾ ਵਾ, ਜਿੱਦਣ ਲੋਕਾਂ ਨੇ ਆ ਕੇ ਆਖਿਆ ਨਾ ਕਿ ਫਲਾਣੇ ਪੀਰ ਸਾਹਿਬ ਦੀ ਕਬਰ ਤੇ ਢਾਹ ਦਈਏ, ਪਰ ਮਹਾਰਾਜ ਜੀ ਉਹ ਉਹਨਾਂ ਦੇ ਸਿਲੇ, ਉਹਨਾਂ ਦੇ ਮੰਤਰ ਸਾਨੂੰ ਨਹੀਂ ਆਉਂਦੇ। ਉਹ ਪੀਰ ਨੇ ਜੇ ਟੱਬਰ ਨੂੰ ਪਰਿਵਾਰ ਨੂੰ ਆਣ ਕੇ ਪਕੜ ਕੀਤੀ ਤੇ ਫਿਰ ਮਹਾਰਾਜ ਜੀ ਕਿਹੜੇ ਮੰਤਰ ਨਾਲ ਉਹਨੂੰ ਛਡਾਵਾਂਗੇ? ਕਿਉਂਕਿ ਪੀਰਖਾਨੇ ਬੜੇ ਸੀ, ਮੈਂ ਪਿਛਲੀ ਲੜੀ ਵਿੱਚ ਚੱਲ ਰਿਹਾ ਕਿਵੇਂ ਸਖੀ ਸਰਵਰੀਆਂ ਦਾ ਜੋੜ ਸੀ। ਆ ਸਾਰੇ ਅਸੀਂ ਤੁਸੀਂ ਜਿੰਨੇ ਆ ਉਹਨਾਂ ਚੀਜ਼ਾਂ ਚੋਂ ਕੱਢੇ ਆ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਬੰਧਨਾਂ ਚੋਂ, ਕੈਦ ਚੋਂ ਸਾਨੂੰ ਆਜ਼ਾਦ ਕਰਵਾਇਆ ਸਾਡੇ ਵੱਡਿਆਂ ਨੂੰ, ਤਾਂ ਇੰਨੀ ਭੀੜ ਲੱਗੀ। ਲੋਕੀ ਡਰਦੇ ਸੀ ਪਿੰਡ ਪਿੰਡ ਜਗ੍ਹਾ, ਅੱਜ ਵੀ ਕਈਆਂ ਦੇ ਘਰਾਂ ਵਿੱਚ ਜਗ੍ਹਾ ਵਾ ਤੇ ਉਹ ਡਰਦੇ ਹੀ ਨਹੀਂ ਵਿਚਾਰੇ ਜਗ੍ਹਾ ਦੀ ਪੂਜਾ ਕਰਨੋਂ ਹਟਦੇ। ਉਹ ਕਈਆਂ ਨੇ ਅੰਮ੍ਰਿਤ ਛਕੇ ਨੇ, ਉਹਨਾਂ ਦੇ ਘਰਾਂ ਵਿੱਚ ਵੀ ਜਗ੍ਹਾ ਹੈਗੀ, ਉੱਥੇ ਪੂਜਾ ਕਰਦੇ ਆ, ਗੁਰਦੁਆਰੇ ਵੀ ਆਉਂਦੇ ਆ, ਨਿਤਨੇਮ ਵੀ ਕਰਦੇ ਆ ਤੇ ਦੀਵਾ ਉੱਥੇ ਵੀ ਜਗਾਉਂਦੇ।
ਵਾਹਿਗੁਰੂ,
ਉਹ ਡਰਦੇ ਨਹੀਂ ਹਟਦੇ। ਕਿਉਂ? ਕਿਉਂਕਿ ਉਹਨਾਂ ਨੂੰ ਵਿਸ਼ਵਾਸ ਹੈ ਵੀ ਜਿੱਦਣ ਇੱਥੇ ਦੀਵਾ ਜਗਾਉਣੋਂ ਹਟ ਗਏ ਉਦਣ ਪੀਰ ਨੇ ਸਾਨੂੰ ਫੜ ਲੈਣਾ।
ਤੇ ਸ੍ਰੀ ਗੁਰੂ ਅਰਜਨ ਦੇਵ ਗੁਰਮੰਤਰ ਦੀ ਮੈਂ ਗੱਲ ਲੱਗਾ ਸਾ ਕਰਨ। ਸਾਹਿਬ ਗਰੀਬ ਨਵਾਜ਼ ਜੀ ਨੂੰ ਸਿੱਖਾਂ ਨੇ ਆਖਿਆ ਵੀ ਜੇ ਪੀਰ ਨੇ ਵਾਧਾ ਘਾਟਾ ਕੀਤਾ ਤੇ ਉਹਨੂੰ ਕਿਹੜੇ ਮੰਤਰ ਨਾਲ ਠੱਲ ਪਾਉਣੀ ਆ? ਮਹਾਰਾਜ ਕਹਿੰਦੇ ਸੁਣੋ। ਗਰੀਬ ਨਵਾਜ਼ ਜੀ ਕਹਿੰਦੇ ਨੇ, ਔਖਦ ਮੰਤਰ ਮੂਲ ਮਨ ਏਕੈ, ਜੇਕਰ ਦ੍ਰਿੜ ਚਿਤ ਕੀਜੈ ਰੇ, ਜਨਮ ਜਨਮ ਕੇ ਪਾਪ ਕਰਮ ਕਾ ਕਾਟਣ ਹਾਰਾ ਲੀਜੈ ਰੇ। ਮਹਾਰਾਜ ਕਹਿੰਦੇ ਨੇ ਕੱਲੇ ਉਹ ਪੀਰ ਫਕੀਰ ਹੀ ਨਹੀਂ, ਜੇ ਤੁਸੀਂ ਗੁਰ ਮੰਤਰ ਨੂੰ ਆਪਣੇ ਅੰਦਰ ਦ੍ਰਿੜ ਕਰ ਲਓ, ਪੱਕਾ ਕਰ ਲਓ। ਪੱਕੇ ਦਾ ਮਤਲਬ ਕਿ ਨਾਮ ਚੱਲ ਪਵੇ ਕਿਸੇ ਦੇ ਅੰਦਰ। ਨਾਮ ਕਿੱਦਾਂ ਚੱਲੇਗਾ? ਅਭਿਆਸ ਕਰਨ ਦੇ ਨਾਲ, ਆਪਣੇ ਆਪ ਨਹੀਂ। ਜਿਹੜੀਆਂ ਚੀਜ਼ਾਂ ਦਾ ਅਸੀਂ ਅਭਿਆਸ ਕਰਦੇ ਹਾਂ ਉਹ ਆਪਣੇ ਆਪ ਹੀ ਚੱਲਦੀਆਂ ਨੇ। ਜਿਹੜੇ ਲੋਕ ਗਾਣੇ ਗਾਉਣ ਗਿੱਝ ਜਾਂਦੇ ਆ, ਗਾਣੇ ਸੁਣਨ ਗਿੱਝ ਜਾਂਦੇ ਆ, ਉਹ ਤੁਰੇ ਫਿਰਦੇ ਗਲੀਆਂ ਵਿੱਚ ਵੀ ਗਾਣੇ ਗਾਉਂਦੇ ਆ, ਉਹ ਪੱਠੇ ਵੱਢਦੇ ਵੀ ਗਾਣੇ ਗਾਉਂਦੇ ਆ, ਸਫ਼ਰ ਕਰਦੇ ਵੀ ਗਾਣੇ, ਕਿਉਂਕਿ ਗਾਣੇ ਉਹਨਾਂ ਦੇ ਅੰਦਰ ਵਸ ਗਏ ਨੇ। ਤੇ ਜਿਹੜੇ ਗੁਰੂ ਕੇ ਪਿਆਰੇ ਅੰਮ੍ਰਿਤ ਵੇਲੇ ਚੌਂਕੜਾ ਮਾਰ ਕੇ ਨਿਤਨੇਮ ਤੋਂ ਪਹਿਲੋਂ ਨਾਮ ਜਪਦੇ ਆ, ਫਿਰ ਨਿਤਨੇਮ ਕਰਦੇ ਆ, ਉਹਨਾਂ ਦੇ ਅੰਦਰ ਬਾਣੀ ਤੇ ਗੁਰ ਮੰਤਰ ਘਰ ਕਰ ਜਾਂਦਾ ਵਾ, ਵਸ ਜਾਂਦਾ ਵਾ। ਜਿਨ੍ਹਾਂ ਦੇ ਅੰਦਰ ਨਾਮ ਵਸ ਗਿਆ, ਕੋਈ ਪੀਰ ਫਕੀਰ, ਜਾਦੂ ਟੂਣਾ, ਤਾਂਤਰਿਕ ਧਾਗਾ, ਤਵੀਤ ਉਹਨਾਂ ਦੇ ਘਰ ਤੇ ਅਸਰ ਨਹੀਂ ਕਰ ਸਕਦਾ, ਜਿਹੜੇ ਆਪਣੀ ਰਸਨਾ ਨਾਲ ਜਪਣਗੇ ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਗਰੀਬ ਨਵਾਜ਼ ਜੀ ਨੇ ਆਖਿਆ, ਗੰਗਾ ਨਾਮ ਵਿੱਚ ਇੰਨੀ ਤਾਕਤ ਆ, ਜਿਹੜਾ ਜਿਹੜਾ ਨਾਮ ਜਪ ਲੈਂਦਾ ਨਾ ਉਹਦੇ ਬੋਲ ਖਾਲੀ ਨਹੀਂ ਜਾਂਦੇ, ਉਹ ਪੂਰੇ ਹੁੰਦੇ ਆ। ਮਾਤਾ ਨੇ ਆਖਿਆ ਫਿਰ ਦੋਵੇਂ ਬੋਲ? ਮਹਾਰਾਜ ਨੇ ਆਖਿਆ ਹਾਂ। ਪਹਿਲੋਂ ਮਹਾਂਪੁਰਖਾਂ ਨੇ ਆਖਿਆ ਵੀ ਗੁਰੂ ਕਿਆਂ ਨੂੰ ਕਿੱਧਰੋਂ ਭਾਜੜਾਂ ਪਈਆਂ, ਭਾਜੜਾਂ ਪਹਿਲੋਂ ਪੈਣਗੀਆਂ ਤੇ ਪੁੱਤ ਬਾਅਦ ਵਿੱਚ ਹੋਊਗਾ, ਔਰ ਇਹ ਦੋਵੇਂ ਬਚਨ ਹੋਣਗੇ। ਮਾਤਾ ਜੀ ਨੇ ਆਖਿਆ ਫਿਕਰ ਵਾਲੀ ਗੱਲ ਵਾ? ਮਹਾਰਾਜ ਨੇ ਕਿਹਾ ਕੋਈ ਫਿਕਰ ਵਾਲੀ ਗੱਲ ਨਹੀਂ ਗੀ, ਉਹੋ ਹੀ ਪਾਉਣ ਵਾਲਾ ਤੇ ਉਹੋ ਹੀ ਕੱਟਣ ਵਾਲਾ, ਉਹਦੇ ਵੱਲ ਧਿਆਨ ਰੱਖਣਾ ਵਾ। ਗੁਰੂ ਸਾਡੇ ਵੱਲ ਹੋਵੇ ਤੇ ਜਾਮ ਗੁਰੂ ਹੋਏ ਵੱਲ ਧਨੇ ਕਿਆ ਗਾਰਵ ਦੀਜੈ, ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ। ਲੱਖਾਂ ਬੰਦੇ ਇਕੱਠੇ ਹੋ ਕੇ ਵੀ ਜੇ ਸਾਡਾ ਨੁਕਸਾਨ ਕਰਨ ਦਾ ਯਤਨ ਕਰਨ ਤੇ ਜੇ ਗੁਰੂ ਮਦਦ ਕਰੇ ਤੇ ਕੋਈ ਕਿਸੇ ਦਾ ਵਾਲ ਵਿੰਗਾ ਵੀ ਨਹੀਂ ਕਰ ਸਕਦਾ।
ਸਤਿ ਸ੍ਰੀ ਅਕਾਲ।
ਸਮਾਂ ਆਇਆ, ਮਾਤਾ ਗੰਗਾ ਜੀ ਦੇ ਘਰ ਆਸ ਹੋਈ, ਸੰਗਤ ਵਧਾਈਆਂ ਦੇਣ ਲੱਗ ਪਈ। ਹੁਣ ਉਹਨਾਂ ਕੋਲੋਂ ਵਧਾਈਆਂ ਜਰੀਆਂ ਨਹੀਂ ਜਾਂਦੀਆਂ। ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਬੈਠਦੇ ਨੇ, Kirtan ਹੁੰਦਾ, ਸੰਗਤਾਂ ਦੀਆਂ ਭੀੜਾਂ, ਆਵਾਜਾਈਆਂ, ਉਹ ਜਿਹੜੀਆਂ ਰਸਤਾਂ ਆ ਰਹੀਆਂ ਨੇ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸੀਸ ਪਰ ਚੌਰ ਝੁੱਲ ਰਿਹਾ ਤੇ ਅਨਮੋਲ ਰਤਨ ਹੀਰੇ Kirtan ਦੀ ਵਰਖਾ ਹੋ ਰਹੀ ਆ। ਉਹਨਾਂ ਕੋਲੋਂ ਹੁਣ ਜਰਿਆ ਨਹੀਂ ਜਾਂਦਾ। ਉਹ ਆਪਣੇ ਘਰ ਵਿਚਾਰੇ ਸੜਦੇ ਨੇ, ਈਰਖਾ ਕਰਦੇ ਆ, ਪਰ ਗੁਰਮੁਖ ਨੂੰ ਕੋਈ ਕੀ ਕਰ ਸਕਦਾ, ਜਿੰਨੀ ਮਰਜ਼ੀ ਕੋਈ ਨਿੰਦਿਆ ਕਰੇ, ਗੁਰਮੁਖ ਦਾ ਕੀ ਘਟ ਸਕਦਾ? ਸਾਹਿਬ ਗਰੀਬ ਨਵਾਜ਼ ਜੀ ਨਾਲ ਈਰਖਾ ਕਰਦੇ ਕਰਦੇ ਫਿਰ ਬਿਨਾਂ ਗੱਲ ਤੋਂ ਉਹਨਾਂ ਨੇ ਲੜਾਈ ਪਾਤੀ। ਲੜਾਈ ਇਹ ਪਾਤੀ ਵੀ ਉਹ ਕਹਿੰਦਾ ਵੀ ਪਹਿਲੋਂ ਤੇ ਥੋੜਾ ਸੀ, ਹੁਣ ਤੇ ਤੁਹਾਡੇ ਘਰ ਵਿੱਚ ਬਹੁਤ ਮਾਇਆ ਆਉਂਦੀ ਆ, ਤੇ ਜਿੰਨੀ ਮਾਇਆ ਆਉਂਦੀ ਹੈ ਇਹਦਾ ਤੀਜਾ ਹਿੱਸਾ ਕਰੋ, ਇੱਕ ਹਿੱਸਾ ਮੇਰੇ ਘਰ, ਇੱਕ ਹਿੱਸਾ ਮਹਾਂਦੇਵ ਦੇ ਘਰ ਤੇ ਤੀਜਾ ਹਿੱਸਾ ਤੁਹਾਡੇ ਘਰ। ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਭਰਾ ਜੀ, ਅਸੀਂ ਮਾਇਆ ਮੱਟਾਂ 'ਚ ਪਾ ਪਾ ਕੇ ਨੱਪ ਨਹੀਂ ਰਹੇ, ਸ਼ਹਿਰ ਦੀ ਤਰੱਕੀ ਹੋ ਰਹੀ ਆ, ਹੋਰ ਲੋੜਵੰਦਾਂ ਦੀ ਮਦਦ ਤੇ ਮਾਇਆ ਖਰਚਦੇ ਆ, ਦਵਾਖਾਨੇ ਖੁੱਲ ਰਹੇ ਆ, ਉੱਥੇ ਰੋਗੀਆਂ ਦੇ ਇਲਾਜ ਹੋ ਰਹੇ ਆ। ਇਹ ਮਾਇਆ ਮੌਜ ਮੇਲੇ ਕਰਨ ਵਾਸਤੇ ਨਹੀਂ ਹੈਗੀ, ਇਹ ਮਾਇਆ ਪੰਥ ਦੀ ਚੜ੍ਹਦੀ ਕਲਾ ਵਾਸਤੇ ਖਰਚਣੀ ਆ, ਏਦਾਂ ਹਿੱਸੇ ਨਹੀਂ ਇਹਦੇ ਹੋਣੇ। ਉਹ ਕਹਿੰਦਾ ਵੀ ਹੋਣੇ ਕਿਉਂ ਨਹੀਂ, ਤੁਹਾਨੂੰ ਕਰਕੇ ਦੱਸ ਦਿੰਦੇ ਆ। ਉਹ ਜਿੱਦਾਂ ਕੋਈ ਪਹਿਲੋਂ ਹੀ ਤਿਆਰ ਹੁੰਦਾ ਲੜਨ ਵਾਸਤੇ। ਮਹਾਰਾਜ ਨੇ ਆਖਿਆ ਜਿੰਨੀ ਲੋੜ ਵਾਸਤੇ ਚਾਹੀਦੀ ਆ ਲੈ ਜਾਇਆ ਕਰੋ, ਪਰ ਹਿੱਸੇ ਨਾ ਕਰੋ, ਕਿਉਂਕਿ ਕਿਸੇ ਨੇ ਕਿਰਤ ਕਮਾਈ ਨਹੀਂ ਕੀਤੀ, ਇਹ ਸੰਗਤ ਦਾ ਟਕਾ ਟਕਾ ਆਇਆ ਵਾ, ਇਹਦੇ ਹਿੱਸੇ ਨਾ ਕਰੋ। ਪਰ ਉਹ ਨਹੀਂ ਸੀ ਮੰਨਿਆ। ਉਹ ਕਹਿੰਦਾ ਚੰਗਾ ਫਿਰ ਲੈ ਕੇ ਦੱਸ ਦਿੰਦੇ ਆ। ਰੌਲਾ ਪਾਉਂਦਾ ਪਾਉਂਦਾ ਆਪਣੇ ਘਰ ਚਲ ਗਿਆ ਤੇ ਆਪਣੀ ਘਰ ਦੀ ਨੂੰ ਕਹਿੰਦਾ ਵੀ ਮੈਂ ਤੇ ਬਹਾਨਾ ਹੀ ਲੱਭਦਾ ਸਾਂ, ਇਹਨੂੰ ਮੈਂ ਦੱਸਣਾ ਗੁਰਤਾ ਗੱਦੀ ਤੇ ਕਿੱਦਾਂ ਬਹੀਦਾ। ਕਿਉਂਕਿ ਦਿੱਲੀ ਦਾ ਇੱਕ ਬਹੁਤ ਵੱਡਾ ਮਿਨਿਸਟਰ ਉਹ ਉਹਦਾ ਭਰਾ ਬਣਿਆ ਹੋਇਆ ਸੀ ਪਿਰਥੀ ਚੰਦ ਦਾ, ਗੁਰੂ ਅਰਜਨ ਦੇਵ ਜੀ ਦੇ ਵੱਡੇ ਭਰਾ ਦਾ, ਜਿਹਦਾ ਨਾਂ ਸੀ ਸੁਲਹੀ ਖਾਨ। ਉਹਨੂੰ ਕਿਤੇ ਪਤਾ ਲੱਗ ਗਿਆ ਵੀ ਸੁਲਹੀ ਖਾਨ ਪੰਜਾਬ ਵਿੱਚੋਂ ਮਾਮਲਾ ਲੈਣ ਵਾਸਤੇ ਆਇਆ ਹੋਇਆ। ਲਾਹੌਰ ਸਾਰਾ ਇਕੱਠਾ ਹੁੰਦਾ ਸੀ, ਲਾਹੌਰ ਤੋਂ ਉਹਨੇ ਫਿਰ ਖੱਚਰਾਂ ਲੱਦ ਕੇ ਨਾ ਸਾਰੀਆਂ ਰੁਪਈਆਂ ਦੀਆਂ ਤੇ ਦਿੱਲੀ ਲੈ ਕੇ ਜਾਣੀਆਂ ਸੀ। ਉਹ ਜਦੋਂ ਲਾਹੌਰ ਆਇਆ ਤੇ ਪਿਰਥੀ ਚੰਦ ਫਿਰ ਉਹਨੂੰ ਜਾ ਕੇ ਮਿਲਿਆ। ਪਿਰਥੀ ਚੰਦ ਨੂੰ ਉਹਨੇ ਪੁੱਛਿਆ, ਬੜੀ ਖੁਸ਼ੀ ਹੋਈ ਆ, ਬੜੇ ਚਿਰ ਬਾਅਦ ਮਿਲਿਆ, ਕਿਵੇਂ ਆ? ਉਹ ਕਹਿੰਦਾ ਬਹੁਤ ਮਾੜਾ ਹਾਲ ਆ। ਕੀ ਗੱਲ? ਉਹਨਾਂ ਕਿਹਾ ਪਿਤਾ ਗੁਰੂ ਰਾਮਦਾਸ ਜੀ ਜਦੋਂ ਸਰੀਰ ਛੱਡਣ ਲੱਗੇ ਸੀ ਮੈਨੂੰ ਗੁਰਤਾ ਗੱਦੀ ਦੇ ਗਏ ਤੇ ਗੁਰਤਾ ਗੱਦੀ ਦੀ ਪੱਗ ਮੈਨੂੰ ਬੱਧੀ, ਤੇ ਮੇਰੇ ਨਿੱਕੇ ਭਰਾ ਨੇ ਕੁਝ ਬੰਦੇ ਗੰਢ ਲਏ ਨੇ ਆਪਣੇ ਨਾਲ ਤੇ ਧੱਕੇ ਨਾਲ ਹੀ ਗੱਦੀ ਤੇ ਬਹਿ ਗਿਆ ਤੇ ਮੈਨੂੰ ਪਿੰਡੋਂ ਕੱਢ ਦਿੱਤਾ, ਮੇਰਾ ਬੜਾ ਮਾੜਾ ਹਾਲ ਆ। ਤੂੰ ਮੇਰਾ ਯਾਰ ਵਾਂ ਤੇ ਮੇਰਾ ਦੁੱਖ ਦੂਰ ਕਰ। ਉਹਨੇ ਕਿਹਾ ਇਹ ਕਿਹੜੀ ਗੱਲ ਆ, ਤੇਰੇ ਨਾਲ ਧੱਕਾ ਹੁੰਦਾ ਤੇ ਅਸੀਂ ਕਾਹਦੇ ਵਾਸਤੇ ਆ, ਸਾਰੀ ਸਰਕਾਰ ਤੇਰੇ ਮਗਰ ਆ। ਚੱਲ ਮੈਂ ਆਇਆ, ਤੂੰ ਪਹੁੰਚ ਤੇ ਮੈਂ ਆਉਣਾ। ਤੇ ਆਉਂਦੇ ਹੀ ਗੁਰੂ ਅਰਜਨ ਦੇਵ ਜੀ ਨੂੰ ਗ੍ਰਿਫਤਾਰ ਕਰਕੇ ਤੇ ਆਪਾਂ ਦਿੱਲੀ ਲੈ ਜਾਂਦੇ ਆ।
ਉਧਰੋਂ ਸੁਲਹੀ ਖਾਨ ਤੁਰ ਪਿਆ, ਪਿਰਥੀ ਚੰਦ ਪਹਿਲੋਂ ਆ ਗਿਆ। ਉਧਰੋਂ ਸੁਲਹੀ ਖਾਨ ਨੇ ਕੱਲ੍ਹ ਨੂੰ ਆਉਣਾ ਸੀ ਤੇ ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਗੰਗਾ, ਮਹਾਂਪੁਰਖਾਂ ਦਾ ਕਿਹਾ ਹੋਇਆ ਬੋਲ ਪੂਰਾ ਕਰਨ ਦਾ ਟਾਈਮ ਆ ਗਿਆ, ਅਸੀਂ ਹੁਣ ਥੋੜਾ ਸਮਾਂ ਵਡਾਲੀ ਚੱਲ ਚੱਲਦੇ ਹਾਂ। ਸੰਗਤ ਨੂੰ ਨਾਲ ਲਿਆ, ਲੋੜ ਦਾ ਜਿੰਨਾ ਸਮਾਨ ਸੀ ਗੱਡਿਆਂ ਤੇ ਲੱਦਿਆ ਤੇ ਮਹਾਰਾਜ ਸਿੱਖਾਂ ਸਾਧਾਂ ਨੂੰ ਨਾਲ ਲੈ ਕੇ ਵੀ ਭਰਾਵਾਂ ਭਰਾਵਾਂ ਵਿੱਚ ਹੁਣ ਲੜਾਈ ਹੋਣ ਲੱਗੀ ਆ, ਇੱਥੇ ਹੁਣ ਕਿਸੇ ਦੇ ਨਾਲ ਵੀ ਕੋਈ ਵਾਧਾ ਘਾਟਾ ਹੋਇਆ ਤੇ ਦੁਨੀਆ ਵੇਖੂਗੀ ਵੀ ਪੈਸੇ ਤੋਂ ਲੜ ਪਏ ਆ। ਪਰ ਕਹਿੰਦੇ ਉਹਨੇ ਬਹਿਣਾ ਹਰਿਮੰਦਰ ਸਾਹਿਬ ਆਣ ਕੇ ਬਹਿ ਜੇ, ਲੱਲੇ ਮਾਇਆ ਜਿੰਨੀ ਲੈਣੀ ਆ। ਗੱਡਿਆਂ ਤੇ ਸਮਾਨ ਲੱਦਿਆ, ਗਰੀਬ ਨਵਾਜ਼ ਜੀ ਨੇੜੇ ਹੀ ਸੀ ਵਡਾਲੀ, ਉੱਥੇ ਪਹੁੰਚ ਗਏ। ਸੁਲਹੀ ਖਾਨ ਅਗਲੇ ਦਿਨ ਜਦੋਂ ਚੜ੍ਹਿਆ ਤੇ ਪਿਰਥੀ ਚੰਦ ਨੂੰ ਖਬਰ ਮਿਲੀ ਵੀ ਮਹਾਰਾਜ ਤੇ ਕੱਲ੍ਹ ਦੇ ਚਲੇ ਗਏ ਨੇ। ਉਹ ਫਿਰ ਘੋੜੇ ਤੇ ਚੜ੍ਹਿਆ, ਬੜਾ ਖੁਸ਼ ਹੋਇਆ, ਬੜੇ ਸਰੋਪੇ ਖੜੇ, ਮਾਇਆ ਖੜੀ ਉਹਨੇ ਇਕੱਠੀ ਕਰਕੇ ਸੁਲਹੀ ਖਾਨ ਨੂੰ ਕਹਿੰਦਾ, ਤੇਰਾ ਧੰਨਵਾਦ, ਤੇਰੀ ਇੰਨੀ ਦਹਿਸ਼ਤ ਆ, ਤੇਰਾ ਨਾਂ ਸੁਣ ਕੇ ਮੇਰਾ ਭਰਾ ਕੱਲ੍ਹ ਦਾ ਘਰ ਛੱਡ ਕੇ ਦੌੜ ਗਿਆ। ਉਹਨੇ ਸੁਲਹੀ ਖਾਨ ਨੂੰ ਉਹਨੂੰ ਆਖਿਆ ਜਾ, ਹੁਣ ਤੇਰੇ ਆਉਣ ਦੀ ਲੋੜ ਨਹੀਂ, ਹਰਿਮੰਦਰ ਸਾਹਿਬ ਵਿਹਲਾ ਹੋ ਗਿਆ, ਮੈਂ ਉੱਥੇ ਬਹੂੰਗਾ, ਮੇਰੇ ਸਿਰ ਤੇ ਚੌਰ ਹੋਊਗਾ, ਮੈਂ ਲਾਗੇ ਕੀਰਤਨ ਕਰਾਊਂਗਾ, ਸਾਰੇ ਪੰਥ ਦਾ ਮੈਂ ਮਾਲਕ ਬਣ ਗਿਆ, ਤੇਰਾ ਧੰਨਵਾਦ। ਸੁਲਹੀ ਖਾਨ ਸਰੋਪੇ ਲੈ ਕੇ ਮਾਇਆ ਲੈ ਕੇ ਚਲ ਗਿਆ। ਆਖਿਆ ਜੇ ਮੁੜ ਕੇ ਵੀ ਕਿਤੇ ਲੋੜ ਪਊ ਤੇ ਦੱਸੀ। ਉਹਨਾਂ ਕਿਹਾ ਤੈਨੂੰ ਦੱਸਣਾ, ਹੋਰ ਕਿਹਨੂੰ ਦੱਸਣਾ। ਆਣ ਕੇ ਪਿਰਥੀ ਚੰਦ ਹਰਿਮੰਦਰ ਸਾਹਿਬ ਉੱਥੇ ਬੈਠਾ ਜਿੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਬਹਿੰਦੇ ਸੀ, ਤੇ ਉਹਦੇ ਝੂਠਿਆਂ ਨੇ ਇੱਕ ਬਾਜ਼ਾਰ ਵਿੱਚੋਂ ਚੌਰ ਲਿਆਂਦਾ ਤੇ ਪਿਰਥੀ ਚੰਦ ਦੇ ਸਿਰ ਤੇ ਕੀਤਾ। ਪਰ ਪਿਰਥੀ ਚੰਦ ਨੂੰ ਮੱਥਾ ਕੌਣ ਟੇਕੇ, ਕੌਣ ਉਹਦੇ ਅੱਗੇ ਪੈਸੇ ਰੱਖੇ? ਜਿੰਨੇ ਕੁ ਬੰਦੇ ਮਗਰ ਲਾਏ ਸੀ ਦਸ ਵੀਹ ਪੰਜਾਹ, ਉਹ ਮੱਥੇ ਟੇਕੀ ਜਾਂਦੇ ਨੇ, ਧੰਨ ਪਿਰਥੀ ਚੰਦ, ਧੰਨ ਪਿਰਥੀ ਚੰਦ। ਦੇ ਬੂਹੇ ਵੱਲ ਨੂੰ ਵੇਂਹਦੇ ਵੀ ਕੋਈ ਦਰਸ਼ਨੀ ਡਿਉੜੀ ਤੋਂ ਪੁਲ ਤਾਣੀ ਤੁਰ ਕੇ ਗਾਂਹ ਵੀ ਆਉਂਦਾ ਕਿ ਨਹੀਂ ਕੋਈ। ਪਰ ਗਾਂਹ ਕੌਣ ਆਵੇ? ਕਿਉਂਕਿ ਸੰਗਤ ਤੇ ਉੱਥੇ ਜਾਊਗੀ ਜਿੱਥੇ ਸੰਗਤ ਦਾ ਮਾਲਕ ਹੋਊਗਾ, ਜਿੱਥੇ ਗੁਰੂ। ਮੈਂ ਇੱਥੇ ਇੱਕ ਹੋਰ ਬੇਨਤੀ ਕਰ ਦਿੰਦਾ, ਕੱਲ੍ਹ ਇੱਕ ਵਿਚਾਰ ਚੱਲ ਰਹੀ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕਿਉਂ ਨਹੀਂ ਆਏ? ਉਹ ਕਈ ਨੁਕਤੇ ਹੋ ਸਕਦੇ ਆ। ਜੇ ਨਹੀਂ ਆਏ ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ, ਤੇ ਉਹਦੇ ਨਾਲ ਇਹ ਨਹੀਂ ਵੀ ਹਰ ਇੱਕ ਨੂੰ ਹਰਿਮੰਦਰ ਸਾਹਿਬ ਆਉਣਾ ਜ਼ਰੂਰੀ ਆ, ਕਿਉਂਕਿ ਜਿੱਥੇ ਗੁਰੂ ਉੱਥੇ ਹੀ ਹਰਿਮੰਦਰ, ਜਿੱਥੇ ਮਹਾਰਾਜ ਦੇ ਚਰਨ ਪੈਣ, ਜਿੱਥੇ ਬਾਣੀ, ਜਿੱਥੇ ਕੀਰਤਨ, ਉੱਥੇ ਅਕਾਲ ਪੁਰਖ ਹਾਜ਼ਰ। ਜੇ ਨਹੀਂ ਆਏ ਤੇ ਇਹਦੇ ਵਿੱਚ ਕੋਈ ਏਡੀ ਵੱਡੀ ਗੱਲ ਨਹੀਂ ਗੀ ਵੀ ਉਹ ਨਹੀਂ ਆਏ ਤੇ ਕੋਈ ਗਲਤੀ ਹੋ ਗਈ ਆ ਜਾਂ ਕਿੱਦਾਂ। ਪਹਿਲਿਆਂ ਨੇ ਵੀ ਕਈ ਵਾਰੀ ਹਰਿਮੰਦਰ ਸਾਹਿਬ ਨੂੰ ਛੱਡ ਕੇ ਦੁਨੀਆ ਨੂੰ ਤਾਰਨ ਵਾਸਤੇ ਪੰਜ ਪੰਜ ਦਸ ਦਸ ਸਾਲ ਬਾਹਰ ਲਾ ਕੇ ਆਏ ਪਹਿਲੀਆਂ ਪਾਤਸ਼ਾਹੀਆਂ ਵੀ, ਕੋਈ ਏਡੀ ਗੱਲ ਨਹੀਂ ਗੀ। ਜਦੋਂ ਮਹਾਰਾਜ ਜੀ ਪਹੁੰਚ ਗਏ ਵਡਾਲੀ, ਇਹ ਇੱਥੇ ਬਹਿ ਗਿਆ, ਇਹਨੂੰ ਕੋਈ ਮੱਥਾ ਨਹੀਂ ਟੇਕਦਾ। ਤੇ ਭਾਈ ਗੁਰਦਾਸ ਜੀ ਨੂੰ ਪਤਾ ਲੱਗਾ, ਉਹਨਾਂ ਨੇ ਇੱਕ ਵਾਰ ਲਿਖੀ ਵੀ ਇਹ ਕਿੱਦਾਂ ਦੇ ਬਹਿ ਗਿਆ ਵਾ ਉੱਥੇ ਤੇ ਇਹਨੂੰ ਹੁਣ ਮੱਥਾ ਕਿਉਂ ਨਹੀਂ ਟੇਕਦਾ। ਉਹ ਕਹਿੰਦੇ ਆ ਵੀ ਰਾਤੀ ਨੀਂਗਰ ਖੇਡਦੇ ਸਭ ਹੋਏ ਇਕੱਠੇ, ਰਾਜਾ ਪਰਜਾ ਹੋਏ ਕਿ ਕਰ ਸਾਂਗ ਉਪੱਠੇ। ਭਾਈ ਗੁਰਦਾਸ ਜੀ ਕਹਿੰਦੇ ਨੇ ਵੀ ਰਾਤ ਨੂੰ ਨਾ ਹਨੇਰਾ ਹੋਇਆ ਤੇ ਨਿਆਣੇ ਪਿੰਡ ਵਿੱਚ ਇਕੱਠੇ ਹੋ ਕੇ ਖੇਡ ਖੇਡਣ ਲੱਗੇ। ਜਿੱਦਾਂ ਪਿੰਡਾਂ ਵਿੱਚ ਖੇਡਦੇ ਹੁੰਦੇ ਸੀ, ਕੋਈ ਲੁਕਣ ਮੀਟੀ ਖੇਡਦਾ ਸੀ, ਕੋਈ ਚੋਰ ਸਿਪਾਹੀ ਖੇਡਦਾ ਸੀ। ਭਾਈ ਜੀ ਕਹਿੰਦੇ ਨੇ ਨਿਆਣੇ ਇਕੱਠੇ ਹੋਏ ਤੇ ਕਹਿੰਦੇ ਨੇ ਵੀ ਅੱਜ ਅੱਜ ਰਾਜਾ ਪਰਜਾ ਵਾਲੀ ਖੇਡ ਖੇਡੀਏ। ਚਲੋ ਭਈ ਰਾਜਾ ਕਿਹਨੂੰ ਬਣਾਉਣਾ? ਇੱਕ ਮੁੰਡੇ ਨੂੰ ਫੜ ਕੇ ਰਾਜਾ ਬਣਾਤਾ। ਤੋ ਆਂਦੇ ਵੀ ਇਹਨੂੰ ਬਿਠਾਉਣਾ ਕਿੱਥੇ ਆ? ਉਹ ਢੇਮਾਂ ਇਕੱਠੀਆਂ ਕਰਕੇ ਨਾ ਉਹਨਾਂ ਨੇ ਤੇ ਉਹ ਰਾਜੇ ਦਾ ਤਖਤ ਬਣਾਤਾ। ਪ੍ਰਿਥੀ ਚੰਦ ਦੀ ਗੱਲ ਦੱਸ ਰਿਹਾ ਵੀ ਉਹ ਕਿੱਦਾਂ ਦਾ ਗੁਰੂ ਬਣਿਆ ਵਾ। ਢੇਮਾਂ ਇਕੱਠੀਆਂ ਕਰਕੇ ਤੇ ਉਹਦੇ ਉੱਤੇ ਪਰਾਲੀ ਵਿਛਾ ਕੇ ਤੇ ਕਹਿੰਦੇ ਨੇ ਆ ਤੇਰਾ ਤਖਤ ਬਣ ਗਿਆ ਭਈ, ਇਹਦੇ ਤੇ ਬਹਿ। ਉਹਦੇ ਤੇ ਬਹਿ ਗਿਆ। ਇੱਕ ਮੁੰਡੇ ਨੇ ਪਰਾਲੀ ਦਾ ਮੁੱਠਾ ਫੜ ਕੇ ਤੇ ਉਹਦੇ ਸਿਰ ਤੇ ਚੌਰ ਕਰਨ ਲੱਗ ਪਿਆ ਵੀ ਰਾਜਾ ਤਖਤ ਤੇ ਬਹਿ ਗਿਆ। ਦੋ ਮੁੰਡੇ ਜੈਂਤਰ ਦੇ ਡੰਡੇ ਲੈ ਕੇ ਤੇ ਅਗਲੇ ਪਾਸੇ ਖਲੋ ਗਏ ਵੀ ਇਹ ਇਹਦੇ ਦਰਵਾਨ ਨੇ। ਹਾਂਜੀ, ਤੇ ਅਗਲੇ ਪਾਸੇ ਇੱਕ ਜਣੇ ਲੈਣ ਲੱਗੀ ਹੋਈ ਆ। ਇਹ ਕੌਣ ਨੇ? ਇਹ ਗਰੀਬ ਆਏ ਨੇ, ਇਹਨਾਂ ਨੂੰ ਲੋੜ ਆ ਜੀ, ਇਹਨਾਂ ਗਰੀਬਾਂ ਦੀ ਝੋਲੀ 'ਚ ਕੁਝ ਪਾਓ। ਤੇ ਉਹਨੂੰ ਰੋੜ ਇਕੱਠੇ ਕਰਕੇ ਨਾ ਗਲੀ ਵਿੱਚੋਂ ਉਹ ਰਾਜੇ ਨੂੰ ਉਹਦੇ ਅੱਗੇ ਢੇਰੀ ਲਾਈ ਹੋਈ ਆ ਰੋੜਾਂ ਦੀ। ਤੇ ਉਹ ਜਦੋਂ ਕਹਿੰਦੇ ਆ ਮਹਾਰਾਜ ਰੋਟੀ ਨਹੀਂ ਖਾਣ ਨੂੰ ਮਿਲਦੀ, ਬੜੀ ਗਰੀਬੀ ਆ, ਉਹ ਰੋੜਾਂ ਦੇ ਬੁੱਕ ਭਰ ਭਰ ਕੇ ਉਹਨਾਂ ਦੀ ਝੋਲੀ 'ਚ ਪਾਉਂਦਾ ਵੀ ਲਓ ਭਈ। ਉਹ ਝੋਲੀ ਭਰ ਕੇ ਕਹਿੰਦੇ ਆ ਰਾਜੇ ਦੀ ਜੈ ਹੋਵੇ, ਰਾਜੇ ਦੀ ਜੈ। ਉਹ ਆਪਣੇ ਆਪ ਵਿੱਚ ਰਾਜੇ ਬਣ ਕੇ ਬੈਠਾ ਵਾ ਵੀ ਮੈਂ ਲੋਕਾਂ ਨੂੰ ਦਾਨ ਦੇ ਰਿਹਾ, ਤੇ ਦੇ ਕੀ ਰਿਹਾ? ਰੋੜ। ਤੋ ਭਾਈ ਜੀ ਕਹਿੰਦੇ ਨੇ ਵੀ ਅਚਾਨਕ ਇਦਾਂ ਗੱਲ ਹੋਈ ਵੀ ਖੇਡਦਿਆਂ ਖੇਡਦਿਆਂ ਨੂੰ ਟਾਈਮ ਜ਼ਿਆਦਾ ਲੱਗ ਗਿਆ ਤੇ ਪਿੱਛੇ ਮਾਵਾਂ ਉਡੀਕਦੀਆਂ ਸੀ ਵੀ ਆਏ ਨਹੀਂ ਅਜੇ। ਤੇ ਮਾਵਾਂ ਸਾਰਿਆਂ ਦੀਆਂ ਆ ਗਈਆਂ। ਉਹਨਾਂ ਫੜ ਕੇ ਦੋ ਦੋ ਮਾਰੀਆਂ ਕੰਨਾਂ ਦੇ ਤੇ ਰਾਜਾ ਵੀ ਦੌੜ ਗਿਆ ਤੇ ਵਜ਼ੀਰ ਵੀ ਦੌੜ ਗਏ ਤੇ ਉਹ ਦੂਜੇ ਜਿਹੜੇ ਲੈਣ ਆਏ ਸੀ ਉਹ ਵੀ ਦੌੜ ਗਏ ਤੇ ਮਿੰਟ ਚੋਂ ਦੀ ਖੇਡ ਉੱਜੜ ਗਈ। ਭਾਈ ਗੁਰਦਾਸ ਜੀ ਕਹਿੰਦੇ ਨੇ ਇਹ ਓਨਾ ਕੁ ਚਿਰ ਹੀ ਹਰਿਮੰਦਰ ਸਾਹਿਬ ਬੈਠਾ ਹੋਇਆ ਜਿੰਨੇ ਦਿਨ ਗੁਰੂ ਅਰਜਨ ਦੇਵ ਜੀ ਵਾਪਸ ਨਹੀਂ ਆਉਂਦੇ। ਜਿੱਦਣ ਮਾਲਕ ਆ ਗਿਆ ਨਾ ਇਹ ਰਾਜੇ ਲੱਭਣੇ ਨੇ ਤੇ ਨਾ ਇਹਨਾਂ ਨੂੰ ਮੱਥਾ ਟੇਕਣ ਵਾਲੇ ਲੱਭਣੇ। ਉਹ ਫਿਰ ਸਮਾਂ ਆਇਆ, ਉਧਰ ਸਮਾਂ ਸਭ ਤੋਂ ਪਹਿਲਾਂ ਇਹ ਆਇਆ ਕਿ ਧੰਨ ਸਾਡੀ ਮਾਂ ਗੰਗਾ, ਜਿਹਨੂੰ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਦਸੀ ਮਾਸੀ ਹੁਕਮ ਬਾਲਕ ਜਨਮ ਲਿਆ, ਅੰਮ੍ਰਿਤ ਵੇਲਾ ਹੋਇਆ। ਸ੍ਰੀ ਗੁਰੂ ਅਰਜਨ ਦੇਵ ਜੀ ਆਸਾ ਦੀ ਵਾਰ ਵਿੱਚ ਬੈਠੇ ਹੋਏ ਸੀ। ਜਦੋਂ ਸਮਾਪਤੀ ਹੋਈ, ਇੱਕ ਸਿੱਖ ਨੇ ਆ ਕੇ ਆਖਿਆ ਸੱਚੇ ਪਾਤਸ਼ਾਹ ਜੀ ਬਹੁਤ ਬਹੁਤ ਵਧਾਈਆਂ, ਤੁਹਾਡੇ ਘਰ ਅੱਜ ਸਾਹਿਬਜ਼ਾਦੇ ਨੇ ਜਨਮ ਲਿਆ ਹੈ।
ਸਤਿ ਸ੍ਰੀ ਅਕਾਲ।
ਗੁਰੂ ਕੀ ਵਡਾਲੀ ਸਾਹਿਬ ਦਾ ਅਵਤਾਰ। ਮਹਾਰਾਜ ਜੀ ਬਹੁਤ ਸੁੰਦਰ ਬਾਲਕ ਨੇ ਜਨਮ ਲਿਆ। ਮਹਾਰਾਜ ਖੁਸ਼ੀ ਵਿੱਚ ਉਸੇ ਵੇਲੇ ਬੋਲ ਕੇ ਕਹਿੰਦੇ ਨੇ ਭਈ ਸਤਿਗੁਰ ਸਾਚੈ ਦੀਆ ਭੇਜ, ਸਤਿਗੁਰ ਸਾਚੈ ਦੀਆ ਭੇਜ,
ਸਤਿਗੁਰ ਸਾਚੇ ਦੀਆ ਭੇਜ, ਸਤਿਗੁਰ ਸਾਚੇ ਦੀਆ ਭੇਜ,
ਸਤਿਗੁਰ ਸਾਚੈ ਦੀਆ ਭੇਜ, ਸਤਿਗੁਰ ਸਾਚੈ ਦੀਆ ਭੇਜ,
ਸਤਿਗੁਰ ਸਾਚੇ ਦੀਆ ਭੇਜ, ਸਤਿਗੁਰ ਸਾਚੇ ਦੀਆ ਭੇਜ।
ਚਿਰ ਜੀਵਨ ਉਪਜਿਆ ਸੰਜੋਗ। ਮਹਾਰਾਜ ਕਹਿੰਦੇ ਨੇ ਜਿਹੜਾ ਸਾਡੇ ਘਰ ਪੁੱਤ ਆਇਆ ਨਾ, ਇਹਦੀ ਲੰਮੀ ਉਮਰ ਹੋਏਗੀ।
ਇਹਦੀਆਂ ਬਹੁਤ ਅੱਗੋਂ ਵੇਲਾਂ ਵਧਣਗੀਆਂ। ਮਹਾਰਾਜ ਕਹਿੰਦੇ ਨੇ ਸਤਿਗੁਰ ਸਾਚੈ ਦੀਆ ਭੇਜ, ਚਿਰ ਜੀਵਨ ਉਪਜਿਆ ਸੰਜੋਗ, ਉਧਰੈ ਮੈਂ ਆਏ ਕੀਆ ਨਿਵਾਸ, ਮਾਤਾ ਕੈ ਮਨ ਬਹੁਤ ਬੇਗਾਸ। ਤੇ ਕੌਣ ਜੰਮਿਆ ਵਾ? ਮਹਾਰਾਜ ਕਹਿੰਦੇ ਜੰਮਿਆ ਪੂਤ ਭਗਤ ਗੋਬਿੰਦ ਕਾ, ਜੰਮਿਆ ਪੂਤ ਭਗਤ ਗੋਬਿੰਦ ਕਾ,
ਜੰਮਿਆ ਪੂਤ ਭਗਤ ਗੋਬਿੰਦ ਕਾ, ਜੰਮਿਆ ਪੂਤ ਭਗਤ ਗੋਬਿੰਦ ਕਾ,
ਜੰਮਿਆ ਪੂਤ ਭਗਤ ਗੋਬਿੰਦ ਕਾ, ਜੰਮਿਆ ਪੂਤ ਭਗਤ ਗੋਬਿੰਦ ਕਾ,
ਜੰਮਿਆ ਪੂਤ ਭਗਤ ਗੋਬਿੰਦ ਕਾ, ਜੰਮਿਆ ਪੂਤ ਭਗਤ ਗੋਬਿੰਦ ਕਾ।
ਸਾਰਾ ਸ਼ਬਦ ਸੰਪੂਰਨ ਕਰਕੇ ਮਹਾਰਾਜ ਕਹਿੰਦੇ ਗੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। ਗੁਰੂ ਨਾਨਕ ਸਾਹਿਬ ਮਿਹਰਬਾਨ ਹੋਏ ਆ ਸਾਡੇ ਤੇ, ਤੇ ਸਾਡੇ ਘਰ ਉਹਨਾਂ ਨੇ ਪੁੱਤ ਭੇਜਿਆ, ਤੇ ਪੁੱਤ ਵੀ ਉਹ ਭੇਜਿਆ ਜਿਹਨੂੰ ਦੁਨੀਆ ਹੱਥ ਜੋੜ ਜੋੜ ਕੇ ਨਮਸਕਾਰਾਂ ਕਰੇ।
ਵਾਹ ਵਾਹ।
ਮਹਾਰਾਜ ਦੇ ਘਰ ਵਧਾਈਆਂ ਵੱਜ ਗਈਆਂ ਨੇ, ਤੇ ਉਹ ਜਿਹੜੇ ਦੋਖੀ ਸੀ ਨਾ, ਉਹਨਾਂ ਦੇ ਘਰ ਫੇਰ ਸੋਗ ਪੈ ਗਿਆ। ਹੁਣ ਸੋਗ ਉਹਨਾਂ ਦਾ ਘੜੀ ਮੁੜੀ ਕੌਣ ਨਿਵਾਰੇ, ਕਿਉਂਕਿ ਜਿੱਦਾਂ ਦਾ ਕਰਮ ਆ ਉਦਾਂ ਦਾ ਫਲ ਝੋਲੀ ਵਿੱਚ ਪੈ ਜਾਂਦਾ ਹੈ। ਇਸ ਤੋਂ ਅਗਲੀ ਵਿਚਾਰ ਹੁਣ ਅਗਲੇ ਅੱਜ ਦੋ ਸਮਾਗਮ ਨੇ, ਉਹਨਾਂ ਸਮਾਗਮਾਂ ਦੇ ਵਿੱਚ ਵਿਚਾਰ ਕਰਾਂਗੇ। ਗੁਰੂ ਸਾਹਿਬ ਮਿਹਰ ਕਰਨ, ਸਭ ਦੀ ਹਾਜ਼ਰੀ ਪ੍ਰਵਾਨ ਹੋਵੇ। ਅੱਜ ਦੀ ਵਿਚਾਰ ਇਹੀ ਸੀ ਕਿ ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ, ਅਬ ਨਾਹੇ ਅਵਰ ਸਰ ਕਾਮ, ਬਾਰੰਤਰ ਕੂੜੀ ਪੜੀ। ਹੋਰ ਕਿਸੇ ਦੇ ਨਾਲ ਸਾਨੂੰ ਕੋਈ ਕੰਮ ਨਹੀਂ ਰਹਿ ਗਿਆ, ਕਿਉਂਕਿ ਗੁਰੂ ਅਰਜਨ ਦੇਵ ਜੀ ਦੇ ਘਰੋਂ ਸਾਡੇ ਸਾਰੇ ਕੰਮ ਪੂਰੇ ਹੋ ਗਏ, ਸਾਡੀ ਝੋਲੀ ਭਰ ਗਈ ਹੈ। ਮਹਾਰਾਜ ਮਿਹਰ ਕਰਨ, ਸਭ ਦੀ ਹਾਜ਼ਰੀ ਪ੍ਰਵਾਨ ਹੋਵੇ। ਆਨੰਦ ਸਾਹਿਬ ਦਾ ਪਾਠ ਗੁਰਮੁਖ ਪਿਆਰੇ ਪੰਨੂ ਸਾਹਿਬ ਲੱਗੇ ਨੇ ਕਰਨ, ਸਰਵਣ ਕਰੋ, ਫਿਰ ਅਰਦਾਸ ਹੋਵੇਗੀ। ਭੁੱਲਾਂ ਦੀ ਖਿਮਾ, ਫਤਿਹ ਬੁਲਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ।
ਵਾਹਿਗੁਰੂ ਜੀ
ਰਾਮ ਕਲੀ।